ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਅੱਜ ਆਪਾਂ ਗੱਲ ਕਰਦੇ ਹਾਂ ਹੈਂਡ ਪੇਂਟਿੰਗ ਦੀ। ਆਪਾਂ ਇੱਕ ਸੂਟ ਪੇਂਟ ਕੀਤਾ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ। ਹੈਂਡ ਪੇਂਟਿੰਗ ਯਾਨੀ ਫੈਬਰਿਕ ਪੇਂਟਿੰਗ ਦੇ ਵਿੱਚ ਇੰਟਰਸਟ ਰੱਖਣ ਵਾਲੀਆਂ ਭੈਣਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਸ ਵੀਡੀਓ ਦੀ ਇਨਫੋਰਮੇਸ਼ਨ ਤੁਹਾਡੇ ਲਈ ਯੂਜ਼ਫੁਲ ਹੋ ਸਕਦੀ ਆ। ਇਹ ਸੂਟ ਹੈ ਜਿਹੜਾ ਸੈਮੀ ਸਟਿਚ ਕਰਕੇ ਆਪਾਂ ਇਹਨੂੰ ਪੇਂਟ ਕੀਤਾ ਆ, ਲਾਈਟ ਸਕਿਨ ਕਲਰ ਦਾ ਹੈ। ਕਈ ਵਾਰ ਕੈਮਰੇ ਦੇ ਵਿੱਚ ਕਲਰ ਆ ਜਿਹੜਾ ਉਹ ਪ੍ਰੋਪਰ ਨਹੀਂ ਹੁੰਦਾ। ਇਹ ਹੈਗਾ ਆਪਾਂ ਬਣਾਇਆ ਕਮੀਜ਼। ਕਮੀਜ਼ ਦੇ ਘੇਰੇ ਦੇ ਉੱਤੇ ਫ੍ਰੀ ਹੈਂਡ ਫਲਾਵਰ ਬਣਾਏ ਆ ਆਪਾਂ, ਛੋਟੀ ਛੋਟੀਆਂ ਲੀਵਸ ਬਣਾ ਦਿੱਤੀਆਂ, ਬਿਲਕੁਲ ਫ੍ਰੀ ਹੈਂਡ, ਇਹਨੂੰ ਟਰੇਸ ਕਰਨ ਦੀ ਵੀ ਲੋੜ ਨਹੀਂ ਪੈਂਦੀ। ਪੱਲੇ ਤੇ ਆਪਾਂ ਮੈਚ ਕਰਦੀ ਗ੍ਰੀਨ ਜਿਹੜੀ ਹੈ ਲੇਸ ਲਗਾ ਦਿੱਤੀ ਆ, ਬਿਲਕੁਲ ਬਰੀਕ ਹੈ। ਜਿਨ੍ਹਾਂ ਦਾ ਇਹ ਸੂਟ ਹੈ ਉਹ ਏਜਡ ਹੈਗੇ, ਉਹਨਾਂ ਨੂੰ ਬਹੁਤ ਜ਼ਿਆਦਾ ਹੈਵੀ ਜਿੱਦਾਂ ਲੇਸ ਵਗੈਰਾ ਨਹੀਂ ਚਾਹੀਦੀਆਂ ਸੀਗੀਆਂ। ਇਹ ਆਪਾਂ ਸਲੀਵ ਦੇ ਉੱਤੇ ਬੰਚ ਬਣਾਇਆ, ਦੋਨੇ ਸਲੀਵ ਦੇ ਉੱਤੇ ਇੱਦਾਂ ਇੱਕ ਇੱਕ ਬੰਚ ਬਣਾ ਦਿੱਤਾ ਆ। ਇਹ ਤੇ ਫਲਾਵਰ ਆ ਜਿਹੜੇ ਆਪਾਂ ਸਿੰਪਲ ਜਿਹੇ ਬਣਾਏ ਆ, ਵਾਈਟ, ਫਿਰੋਜ਼ੀ ਤੇ ਮੋਵ ਕਲਰ ਦੇ। ਇਸੇ ਤਰ੍ਹਾਂ ਆਪਾਂ ਹਾਫ ਪਿਓਰ 'ਚ ਦੁਪੱਟਾ ਬਣਾਇਆ, ਜਿਹਤੇ ਛੋਟੇ ਛੋਟੇ ਬੰਚ ਜਿੱਦਾਂ ਆਪਾਂ ਸਲੀਵਸ ਤੇ ਦਿੱਤੇ ਆ, ਇੱਦਾਂ ਹੀ ਦੁਪੱਟੇ ਦੇ ਉੱਤੇ ਵੀ ਆਪਾਂ ਬਣਾ ਦਿੱਤੇ ਆ। ਬਹੁਤ ਹੀ ਸੋਹਣਾ ਤੇ ਸੋਬਰ ਸੂਟ ਬਣਿਆ, ਤੁਸੀਂ ਦੇਖ ਸਕਦੇ ਆ। ਜਿੱਦਾਂ ਦੀ ਆਪਾਂ ਕਮੀਜ਼ ਦੇ ਘੇਰੇ ਤੇ ਲੇਸ ਲਗਾਈ ਸੀ ਗ੍ਰੀਨ ਕਲਰ ਦੀ, ਉੱਦਾਂ ਹੀ ਆਪਾਂ ਦੁਪੱਟੇ ਦੇ ਸਾਰੇ ਸਾਈਡਾਂ ਦੇ ਉੱਤੇ ਲਗਾ ਦਿੱਤੀ ਹੈ, ਜਿਹੜੀ ਕਿ ਦੁਪੱਟੇ ਦੀ ਸ਼ਾਨ ਨੂੰ ਜਿਹੜੀ ਦੁੱਗਣਾ ਕਰ ਦਿੰਦੀ ਹੈ। ਹਲਕੀ ਜਿਹੀ ਆਪਾਂ ਬੈਲਟ ਵਾਲੀ ਸਲਵਾਰ ਨਾਲ ਬਣਾਈ ਆ। ਪੂਰਾ ਸੂਟ ਬਹੁਤ ਸੋਹਣਾ ਰੈਡੀ ਹੋਇਆ ਆ। ਬਹੁਤ ਸਾਰੀਆਂ ਭੈਣਾਂ ਆ ਜਿਹੜੀਆਂ ਉਹ ਸੂਟ ਪੇਂਟ ਕਰਨਾ ਤਾਂ ਚਾਹੁੰਦੀਆਂ ਆ, ਪਰ ਉਹਨਾਂ ਦੇ ਮਨ 'ਚ ਕਈ ਤਰ੍ਹਾਂ ਦੇ ਸਵਾਲ ਹੁੰਦੇ ਆ ਵੀ ਅਸੀਂ ਬਰੱਸ਼ ਕਿਹੜਾ ਲਈਏ, ਕੱਪੜਾ ਕਿਹੜਾ ਲਈਏ, ਜਾਂ ਫਿਰ ਕਲਰ ਕਿੱਥੋਂ ਲੈਣੇ ਆ, ਕਿਹੜੇ ਲੈਣੇ ਆ, ਹੈ ਨਾ। ਅਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਹਾਡੇ ਮਨ 'ਚ ਕੋਈ ਕੁਐਸਚਨ ਆ, ਤੁਸੀਂ ਕਮੈਂਟ ਕਰ ਸਕਦੇ ਆ ਅਤੇ ਆਪਾਂ ਜਿੱਥੋਂ ਤੱਕ ਹੋ ਸਕੇ ਤੁਹਾਡੀ ਜ਼ਰੂਰ ਹੈਲਪ ਕਰਾਂਗੇ। ਫੈਬਰਿਕ ਪੇਂਟਿੰਗ ਹੈ ਜਿਹੜੀ ਬਹੁਤ ਤਰ੍ਹਾਂ ਦੀ ਆ, ਆਪਾਂ ਕਈ ਟਾਈਪ ਦੇ ਨਾਲ ਉਹਨੂੰ ਆਪਾਂ ਕੱਪੜਿਆਂ 'ਤੇ ਕਰ ਸਕਦੇ ਹਾਂ, ਸੂਟ, ਟਾਵਲ ਕਰ ਸਕਦੇ ਹਾਂ, ਬੈੱਡ ਸ਼ੀਟ ਕਰ ਸਕਦੇ ਹਾਂ, ਹੈ ਨਾ। ਅਲੱਗ-ਅਲੱਗ ਟੈਕਨੀਕਸ ਹੁੰਦੀਆਂ ਉਹਦੀਆਂ। ਹੁਣ ਤੱਕ ਫੈਬਰਿਕ ਪੇਂਟਿੰਗ 'ਤੇ ਬਹੁਤ ਸਾਰਾ ਆਪਾਂ ਕੰਮ ਕੀਤਾ ਹੈਗਾ, ਪਰ ਵਿੱਚ ਜੇ ਸਮੇਂ ਦੀ ਘਾਟ ਕਾਰਨ ਥੋੜ੍ਹਾ ਘੱਟ ਗਿਆ ਸੀਗਾ, ਲੇਕਿਨ ਮੈਂ ਹੁਣ ਦੁਬਾਰਾ ਫੇਰ ਕਰਦੀ ਹੁੰਦੀ ਹਾਂ। ਸਮਾਂ ਕੱਢ ਕੇ ਕੋਸ਼ਿਸ਼ ਕਰਦੀ ਹਾਂ ਕਿ ਵੱਧ ਤੋਂ ਵੱਧ ਇਹਨੂੰ ਟਾਈਮ ਦੇਵਾਂ ਅਤੇ ਆਪਣੇ ਅੰਦਰ ਦੇ ਕਲਾਕਾਰ ਨੂੰ ਜ਼ਿੰਦਾ ਰੱਖਾਂ। ਸੋ ਮੇਰੀਆਂ ਭੈਣਾਂ ਵੀ ਬਹੁਤ ਆਸਾਨੀ ਦੇ ਨਾਲ ਇਸ ਤਰ੍ਹਾਂ ਆਪਣੇ ਕੱਪੜਿਆਂ ਨੂੰ ਡਿਜ਼ਾਈਨ ਕਰ ਸਕਦੀਆਂ ਆ। ਸੂਟ, ਚਾਦਰਾਂ, ਟਾਵਲ ਜੋ ਮਰਜ਼ੀ ਤੁਸੀਂ ਬਣਾ ਸਕਦੇ ਆ। ਪੇਂਟਿੰਗ ਵੀ ਕਈ ਤਰ੍ਹਾਂ ਦੀ ਮੈਂ ਤੁਹਾਨੂੰ ਦੱਸਿਆ ਹੁੰਦੀ, ਜਿੱਦਾਂ ਬਲੋਕ ਪ੍ਰਿੰਟਿੰਗ ਹੋ ਗਿਆ, ਸਕਰੀਨ ਪੇਂਟਿੰਗ ਹੋ ਗਈ, ਹੈ ਨਾ, ਫੋਇਲ ਪੇਂਟਿੰਗ ਹੋ ਗਈ, ਮਿਲਕੀ ਪੇਂਟਿੰਗ, ਇਹ ਸਾਰੇ ਤਰ੍ਹਾਂ ਦੀਆਂ ਪੇਂਟਿੰਗ ਦੇ ਨਾਲ ਤੁਸੀਂ ਆਪਣੇ ਸੂਟ ਨੂੰ ਆ ਜਿਹੜਾ ਚਾਦਰਾਂ ਨੂੰ ਡਿਜ਼ਾਈਨ ਕਰ ਸਕਦੇ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਲਈ ਧੰਨਵਾਦ।